N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਹ ਰੀਤ ਤਾਂ ਮੁੱਢ ਤੋਂ ਚੱਲਦੀ ਆਈ ਆ ਕਿ ਤਗੜਾ ਬੰਦਾ ਮਾੜੇ ਨੂੰ ਹਮੇਸ਼ਾ ਦਬਾਉਂਦਾ ਆਇਆ। ਅਜਿਹੇ ਮਾਮਲੇ ਹਰ ਰੋਜ਼ ਕਿਸੇ ਨਾ ਕਿਸੇ ਪਿੰਡ, ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਤਾਂ ਇਹੋ ਜਿਹਾ ਹੀ ਇੱਕ ਮਾਮਲਾ ਇਸ ਵੇਲੇ ਦੇ ਚਰਚਾ ਦੇ ਵਿੱਚ ਹੈ। ਤਲਵੰਡੀ ਨਾਹਰ ਵਿਧਾਨ ਸਭਾ ਹਲਕਾ ਅਜਨਾਲਾ ਦਾ ਪਿੰਡ ਔਰ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਹੈ। ਤੁਹਾਨੂੰ ਦੱਸ ਦਈਏ, ਲੋਕ ਇਕੱਠੇ ਹੋਏ ਨੇ ਇੱਕ ਅਜਿਹੀ ਜਗ੍ਹਾ ਨੂੰ ਲੈ ਕੇ ਜੋ ਪੰਚਾਇਤੀ ਆ, ਲੇਕਿਨ ਉਸ ਦੇ ਉੱਪਰ ਕਬਜ਼ਾ ਕਿਸੇ ਅਫਸਰ ਨੇ ਕੀਤਾ ਹੋਇਆ ਹੈ। ਉਹ ਵੀ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹ ਕੌਣ ਲੋਕ ਨੇ ਜਿਨ੍ਹਾਂ ਨੇ ਇਹਦੇ ਉੱਪਰ ਕਬਜ਼ਾ ਕੀਤਾ ਹੋਇਆ, ਕਿਉਂਕਿ ਇਹ ਲੋਕ ਇੱਥੋਂ ਲੰਘਣ ਤੋਂ ਤੰਗ ਨੇ। ਜਿਸ ਰਸਤੇ ਤੋਂ ਲੰਘਣਾ ਸੀ ਉਸ ਦੇ ਉੱਪਰ ਕਬਜ਼ਾ ਹੋ ਚੁੱਕਿਆ, ਨਾ ਤਾਂ ਇਹਨਾਂ ਦਾ ਪਾਣੀ ਬਾਹਰ ਜਾ ਰਿਹਾ, ਖੁਦ ਵੀ ਬੜੀ ਮੁਸ਼ਕਲ ਦੇ ਨਾਲ ਆਪਣੇ ਘਰਾਂ ਤੋਂ ਬਾਹਰ ਜਾਂਦੇ ਨੇ, ਕਿਉਂਕਿ ਅਕਸਰ ਹੀ ਲੋਕਾਂ ਦਾ ਘਰ ਤੋਂ ਬਾਹਰ ਆਉਣਾ ਜਾਣਾ ਤਾਂ ਲੱਗਿਆ ਰਹਿੰਦਾ। ਭਾਈ ਸਾਹਿਬ, ਤੁਸੀਂ ਇਕੱਠੇ ਹੋਏ ਹੋ, ਸਭ ਤੋਂ ਪਹਿਲਾਂ ਮਸਲਾ ਕੀ ਆ?
ਮਸਲਾ ਸਾਡੇ ਰਾਹ ਦਾ ਜੀ, ਜੋ ਪੰਚਾਇਤੀ ਥਾਂ ਹੈ ਜੀ, ਇਹ ਇਹਨਾਂ ਦੇ ਗੌਰਮੈਂਟ ਨੇ ਆਪਣੇ ਹਰਪ੍ਰਤਾਪ ਅਜਨਾਲੇ ਨੇ ਬੁਲਾ ਦਿੱਤਾ ਇਹਨਾਂ ਨੂੰ, ਇਹ ਆਪਣਾ ਐਸ ਐਚ ਮਨਜੀਤ ਸਿੰਘ, ਏ ਐਸ ਸੀ ਹਰਜੀਤ ਸਿੰਘ ਨੂੰ। ਜੇ ਉਹਨਾਂ ਨੇ ਮਿਲਾਤਾ ਵਲਾਤਾ ਦੇ ਨਾਲ ਹੀ ਸਾਡਾ ਰਸਤਾ ਬੰਦ ਕਰਾਤਾ ਉਹਨਾਂ ਨੇ। ਬਿਲਕੁਲ ਸਾਨੂੰ ਇੰਨੀ ਪ੍ਰੋਬਲਮ ਹੈ ਕਿ ਲੰਘਣਾ ਮੁਸ਼ਕਲ ਸਾਡਾ ਹੋਇਆ ਹੈ, ਜੀਣਾ ਮੁਸ਼ਕਲ ਹੋਇਆ ਸਾਡਾ। ਜੋ ਸਾਡੇ ਬੱਚੇ ਆ, ਫੈਮਲੀਆਂ ਮੱਛਰ ਨਾਲ ਲੜ ਲੜ ਕੇ ਬਿਮਾਰੀਆਂ ਪੈਦਾ ਹੋ ਕੇ, ਜਿੰਨਾ ਵੀ ਅਸੀਂ ਕਮਾ ਰਹੇ ਹਾਂ ਦਿਹਾੜੀ ਦਾ ਪਾ ਕਰਕੇ, ਉਹਨਾਂ ਸਾਡੇ ਘਰ ਪਰਿਵਾਰ ਤੇ ਵਰਤਾ ਜਾਂਦਿਆ। ਇੰਨੀ ਮਜਬੂਰੀ ਆਈ ਕਿ ਲੋਕਾਂ ਕੋਲ ਪੈਸੇ ਮੰਗ ਮੰਗ ਕੇ ਆਪਣੇ ਲਈ ਬੱਚਿਆਂ ਦੀ ਇਲਾਜ ਕਰਾ ਰਹੇ ਹਾਂ।
ਉਹਨਾਂ ਦੇ ਜਗ੍ਹਾ ਨੂੰ ਵਲਣ ਦਾ ਕਾਰਨ ਕੀ ਹੈ?
ਕਾਰਨ ਇਹੋ ਹੀ ਆ ਕਿ ਕਾਸਟਬਾਜ਼ੀ ਕੀਤੀ ਹੋਈ। ਮਜ਼੍ਹਬੀ ਸਿੱਖ ਆ, ਉਹ ਜ਼ਿਮੀਂਦਾਰ ਜੱਟ ਆ। ਉਹਨਾਂ ਨੇ ਇਹੋ ਹੀ ਵੀ ਸਾਡਾ ਆਪਣਾ ਵੋਟਾਂ ਤੋਂ ਹੋਇਆ ਸੀ। ਅਸੀਂ ਉਸ ਟਾਈਮ ਅਕਾਲੀ ਹਾਂ, ਉਹ ਕਾਂਗਰਸੀ ਹਰਪ੍ਰਤਾਪ। ਉਹਨੇ ਜ਼ਬਰਦਸਤੀ ਵੋਟਾਂ ਸਾਨੂੰ ਮੰਗੀਆਂ ਸੀ, ਅਸੀਂ ਨਹੀਂ ਵੋਟਾਂ ਦਿੱਤੀਆਂ ਉਹਨਾਂ ਨੂੰ। ਉਹਨੇ ਜ਼ਬਰਦਸਤੀ ਸਾਡੇ ਨਾਲ ਧੱਕਾ ਕੀਤਾ, ਸਾਡੇ ਮੇਰੇ ਛੋਟੇ ਭਰਾ ਤੇ ਪਰਚਾ ਕਰਾਇਆ, ਫਿਰ ਦਰਜ ਕਰਾ ਕੇ ਝੂਠਾ ਕੇਸ ਬਣਾਇਆ, ਜੇਲ੍ਹ 'ਚ ਕਰਾਇਆ। ਇੱਕ ਵਾਰੀ ਜ਼ਮਾਨਤ ਕਰਾਈ, ਦੂਸਰੀ ਵਾਰੀ ਉਸੇ ਟਾਈਮ ਫੇਰ ਪਕੜ ਕੇ ਦੂਸਰਾ ਕੇਸ ਤਿਆਰ ਕਰਾਤਾ ਤੇ ਉਸੇ ਵਜ੍ਹਾ ਨਾਲ ਸਾਡਾ ਰਸਤਾ ਰੋਕਿਆ ਗਿਆ ਜੀ।
ਹੁਣ ਤੁਸੀਂ ਜਿਸ ਅਫਸਰ ਦਾ ਨਾਂ ਲੈ ਰਹੇ ਹੋ, ਜਿਸ ਨੇ ਇਸ ਨੂੰ ਵਲਿਆ ਹੋਇਆ, ਤੁਹਾਡੇ ਵੱਲੋਂ ਕਿੱਥੋਂ ਤੱਕ ਪਹੁੰਚ ਕੀਤੀ ਗਈ?
ਅਸੀਂ ਪਹੁੰਚ ਬਹੁਤ ਕੀਤੀ ਜੋ ਜੀ, ਕੋਈ ਅਧਿਕਾਰੀ ਨਹੀਂ ਛੱਡਿਆ ਜਿਹਨੂੰ ਕੋਈ ਪਹੁੰਚੇ ਨਹੀਂ, ਜਿਹਨੂੰ ਐਪਲੀਕੇਸ਼ਨ ਨਹੀਂ ਦਿੱਤੀ, ਦਰਖਾਸਤ ਨਹੀਂ ਲਿਖੀ, ਮਗਰ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਦੋ ਤਿੰਨ ਵਾਰੀ ਪੰਚਾਇਤ ਕੋ ਵੀ ਗਈਆਂ, ਪੰਚਾਇਤ ਕੋ ਦਾਖਲ ਵੀ ਆਇਆ ਜੋ ਦੋ ਵਾਰੀ ਡੀਡੀਪੀਓ ਦਫ਼ਤਰੋਂ ਕੇਸ ਦੇ ਵਿੱਚੋਂ, ਉਹਨਾਂ ਵੀ ਕੋਈ ਨਹੀਂ ਕੇਸ ਕੀਤਾ ਦਰਜ ਵੀ ਅਸੀਂ ਦਖਲ ਲਈਏ।
ਕੀ ਮਤਲਬ ਕੇਸ ਦਾ ਕੀ ਕਹਿਣਾ ਤੁਹਾਡਾ ਕਿ ਕੇਸ ਤੁਸੀਂ ਕੋਰਟ ਦੇ ਵਿੱਚ ਲਾਇਆ ਹੋਇਆ ਸੀ, ਹੁਣ ਉਹਦਾ ਫੈਸਲਾ ਕੀ ਹੈ?
ਕੋਰਟ ਦੇ ਵਿੱਚ ਲਾਇਆ ਜੀ, ਉਹਨਾਂ ਨੇ ਕੇਸ ਕੀਤਾ ਸੀ ਸਾਡੇ ਤੇ ਕੋਰਟ 'ਚ ਤੇ ਅਸੀਂ ਜਿੱਤ ਲਿਆ ਡੀਡੀਪੀਓ ਦੇ ਦਫ਼ਤਰ ਤੋਂ, ਅਸੀਂ ਕੇਸ ਜਿੱਤੇ ਹੋਏ ਆ। ਫੇਰ ਵੀ ਨਹੀਂ ਉਹਨਾਂ ਨੇ ਪੰਚਾਇਤ ਨੂੰ ਦਖਲ ਲਾਏ ਆ, ਫੇਰ ਵੀ ਪੰਚਾਇਤ ਨੇ ਦਖਲ ਨਹੀਂ ਲਿਆ, ਨਹੀਂ ਤਾਂ ਛਡਾਇਆ।
ਕੋਰਟ ਦੇ ਵੱਲੋਂ ਆਰਡਰ ਕੀ ਹੁਣ?
ਕੋਰਟ ਵੱਲੋਂ ਇਹੀ ਆਰਡਰ ਵੀ ਜੇ ਕੋਈ ਪੰਚਾਇਤ ਦਖਲ ਲਵੇ, ਪੰਚਾਇਤੀ ਥਾਂ ਪੰਚਾਇਤ ਛੱਡ ਛੱਡਿਆ ਜਾਵੇ। ਇਹਨਾਂ ਨੂੰ ਬੇਦਖਲ ਕੀਤਾ ਹੋਇਆ ਆ, ਫੇਰ ਵੀ ਇਹਨਾਂ ਧੱਕੇਸ਼ਾਹੀ ਕੀਤੀ ਹੋਈ ਆ।
ਕੋਰਟ ਦੇ ਵੱਲੋਂ ਆਰਡਰ ਪਾਸ ਹੋ ਚੁੱਕੇ ਨੇ ਕਿ ਪੰਚਾਇਤੀ ਜਗ੍ਹਾ
ਆਰਡਰ ਪਾਸ ਹੋ ਚੁੱਕੇ ਜੀ, ਪੰਚਾਇਤ ਨੂੰ ਵੀ ਦਖਲ ਆ ਚੁੱਕੇ ਆ ਵੀ ਤੁਸੀਂ ਕਬਜ਼ਾ ਲਓ, ਪਰ ਪੰਚਾਇਤ ਇਹਨਾਂ ਨਹੀਂ ਹੋਣ ਕੇ ਕਾਰਨ, ਇਹਨਾਂ ਦੇ ਚਾਚੇ ਦਾ ਹੀ ਪੰਚਾਇਤ ਆ, ਜੱਟ ਆ, ਉਹਨਾਂ ਨਹੀਂ ਲਿਆ ਫੈਸਲਾ।
ਹੁਣ ਤੁਸੀਂ ਕਿੰਨੀ ਦੇਰ ਤੋਂ ਇਹ ਜਗ੍ਹਾ ਲਈ ਸੰਘਰਸ਼ ਕਰ ਰਹੇ ਹੋ?
ਅਸੀਂ ਸੱਤ ਅੱਠ ਸਾਲ ਹੋ ਚਲੇ ਜੀ,
ਫਿਰ ਸੱਤ ਅੱਠ ਸਾਲ 'ਚ ਕੋਈ ਸੁਣਵਾਈ ਨਹੀਂ?
ਕੋਈ ਸੁਣਾਈ ਨਹੀਂ ਹੋਈ। ਬਸ ਪੈਸੇ ਲਾਉਣ ਡੇ ਆ, ਦਿਹਾੜੀਆਂ ਛੱਡ ਕੇ ਤੁਰੇ ਫਿਰਦੇ ਆ, ਪਰ ਸਾਡਾ ਪੈਰ ਵੀ ਨਹੀਂ ਘਰ ਲੱਗਦੇ, ਸਾਡੀ ਸੁਣਾਈ ਵੀ ਨਹੀਂ ਹੁੰਦੀ।
ਪਹਿਲੀ ਸਰਕਾਰਾਂ ਦੀ ਮੈਂ ਗੱਲ ਨਹੀਂ ਕਰਦਾ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਆਮ ਆਦਮੀ ਪਾਰਟੀ ਕਮੀ।
ਪਿੱਛੇ ਪਿੱਛੇ ਜੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਮੁਹਿੰਮ ਚਲਾਈ ਗਈ ਸੀ, ਜਦੋਂ ਉਹ ਖੇਤੀਬਾੜੀ ਅਫਸਰ ਸੀਗੇ, ਪੰਚਾਇਤ ਅਫਸਰ ਸੀਗੇ, ਉਦੋਂ ਕੀ ਪਹੁੰਚ ਪਹੁੰਚ ਕੀਤੀ ਗਈ ਉੱਥੋਂ ਤੱਕ?
ਹਾਂਜੀ ਹਾਂਜੀ, ਅਸੀਂ ਜਦੋਂ ਦੇ ਆਏ ਇਸ ਧਾਰੀਵਾਲ ਸਾਹਿਬ ਨਾਲ ਵੋਟਾਂ ਧਾਰੀਵਾਲ ਸਾਹਿਬ ਨੂੰ ਤਾਂ ਪਾਈਆਂ ਸੀ, ਪਹਿਲਾਂ ਇਹਨਾਂ ਨਾਲ ਗੱਲ ਕੀਤੀ ਪਿੰਡ ਚ ਆਣ ਕੇ ਵੀ ਧਾਰੀਵਾਲ ਸਾਹਿਬ ਜੀ ਆਹ ਸਾਨੂੰ ਪ੍ਰੋਬਲਮ ਜੋ, ਅਸੀਂ ਫੌਜੀ ਬੰਦੇ ਆ, ਫੌਜੀ ਬੰਦੇ ਤਿੰਨ ਆ ਉਸ ਟਾਈਮ ਜਦੋਂ ਧਾਰੀਵਾਲ ਪਹਿਲੀ ਵਾਰੀ ਸਾਡੇ ਪਿੰਡ ਆਇਆ, ਐਮ ਐਲ ਏ ਬਣਨ ਤੋਂ ਪਹਿਲਾਂ ਦੀ ਗੱਲ ਹੈ ਜੀ ਇਹ। ਆਇਆ, ਇਹਨੂੰ ਇਹ ਗੱਲ ਕੀਤੀ, ਕਹਿੰਦਾ ਤੁਹਾਡੀ ਹਰ ਗੱਲ ਸੁਣਾਈ ਹੋਊਗੀ। ਫਿਰ ਅਸੀਂ ਕਹਿੰਦੇ ਆ ਢਾਈ ਸਾਲ ਹੋ ਚੱਲਿਆ, ਹਰ ਵਾਰੀ ਇਹ ਕੋਲ ਜਾਂਦੇ ਆ, ਪਰ ਇਹ ਸਾਡੀ ਸੁਣਾਈ ਨਹੀਂ ਜਾਂਦਾ, ਜਾਓ ਜੋ ਕਰਾਂ ਕਰਾਂਗੇ। ਫਿਰ ਲੈਟਰ ਗਏ, ਗ੍ਰੀਨ ਪੈਨਾਂ ਨੇ ਲੈਟਰ ਕੀਤਾ ਜਾ ਕੇ ਬੀਡੀਓ ਨੂੰ ਦੇ ਦਿਓ। ਬੀਡੀਓ ਨੂੰ ਦਿੰਦੇ ਆ, ਬੀਡੀਓ ਕਹਿੰਦਾ ਤੁਹਾਨੂੰ ਸਾਈਨ ਤੇ ਕਰ ਦਿੰਦੇ ਆ, ਮਗਰੋਂ ਟੈਲੀਫੋਨ ਕਰ ਦਿੰਦੇ ਆ ਵੀ ਕੋਈ ਸੁਣਾਈ ਨਹੀਂ ਕਰਨੀ। ਫਿਰ ਅਸੀਂ ਹਾਰ ਕੇ ਘਰ ਆ ਜਾਂਦੇ ਆ। ਹਜੇ ਤੱਕ ਫਿਰ ਹੁਣ ਥੋੜ੍ਹੇ ਦਿਨ ਹੋਏ ਮੈਂ ਗਏ ਹਾਂ, ਕੋਈ ਪੰਦਰਾਂ ਕੁ ਦਿਨ ਹੋਏ ਆ, ਕਹਿੰਦਾ ਮੈਂ ਬੀਡੀਓ ਦੀ ਡਿਊਟੀ ਲਾ ਦਿੰਦਾ ਆ, ਵੀਡੀਓ ਚੈੱਕ ਕਰਕੇ ਆਏਗਾ। ਬਸ ਕੋਈ ਨਹੀਂ ਆਇਆ ਵੀਡੀਓ ਚੈੱਕ ਕਰਨਾ ਜੀ। ਮੁੜ ਕੇ ਤੁਹਾਡੇ ਭਰਾਵਾਂ ਨੂੰ ਅਸੀਂ ਬੁਲਾਇਆ।
ਚਲੋ, ਜੇ ਤੁਹਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਉਹਨਾਂ ਤੱਕ ਪਹੁੰਚ ਕੀਤੀ?
ਅਸੀਂ ਜਿੱਥੇ ਜਿੱਥੇ ਸਾਨੂੰ ਲੋਕਾਂ ਨੇ ਦੱਸਿਆ ਆ, ਗਾਈਡ ਕੀਤਾ ਕਿਸੇ ਨੇ, ਅਸੀਂ ਉੱਥੇ ਉੱਥੇ ਪਹੁੰਚੇ ਆ, ਕੋਈ ਜਗ੍ਹਾ ਨਹੀਂ ਛੱਡੀ ਅਸੀਂ। ਹਾਂਜੀ,
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਆਪਣੇ ਬਾਲਮੀਕੀ ਸਮਾਜ ਦੇ ਥਰੂ ਅਸੀਂ ਸਾਰੇ ਹੀ ਕੰਮ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਹਿ ਤਾ, ਬਾਬਾ ਨਛੱਤਰ ਨਾਥ ਨੂੰ, ਵੀ ਸਾਡਾ ਹੱਲ ਕਰਾਓ।
ਅਗਰ ਹੁਣ ਤੁਹਾਡਾ ਅੱਗੇ ਹੱਲ ਵੀ ਹੋਰ ਨਹੀਂ ਹੁੰਦਾ ਤਾਂ ਫਿਰ ਕੀ ਕਰੋ?
ਫੇਰ ਅਸੀਂ ਕੀ ਕਰਨਾ ਜੀ, ਅਸੀਂ ਤੇ ਆਮ ਜਨਤਾ ਦੇ ਥਰੂ ਜਿਸ ਤਰ੍ਹਾਂ ਤੁਹਾਨੂੰ ਸੱਦਿਆ, ਤੁਹਾਡੇ ਸਾਹਮਣੇ ਵਿਚਾਰ ਰੱਖੇ ਆ, ਜੇ ਤੁਸੀਂ ਹੱਲ ਕਰਾ ਦੋਗੇ ਤਾਂ ਵੀ ਠੀਕ ਆ, ਨਹੀਂ ਤਾਂ ਫਿਰ ਅਸੀਂ ਕਰਨਾ, ਅਸੀਂ ਤੇ ਇਤਨਾ ਹੀ ਕਰਨਾ,
ਸਾਡਾ ਨਾ ਵੇਖੋ, ਇੱਕ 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 ਗੱਲ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਸਾਡਾ ਮੀਡੀਆ ਦਾ ਕੰਮ ਹੁੰਦਾ ਤੁਹਾਡੀ ਆਵਾਜ਼ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ, ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚਾਉਣਾ।
ਆਵਾਜ਼ ਨੂੰ ਉਠਾਉਣਾ। ਤੁਸੀਂ ਆਵਾਜ਼ ਬਚਾਓਗੇ,
ਅਸੀਂ ਹੱਲ ਨਹੀਂ ਕਰ ਸਕਦੇ, ਅਸੀਂ ਸਿਰਫ ਆਵਾਜ਼ ਚੁੱਕ ਸਕਦੇ ਹਾਂ।
ਤੁਸੀਂ ਆਵਾਜ਼ ਸਾਡੀ ਚੁੱਕੋਗੇ ਤੇ ਕੋਈ ਨਾ ਕੋਈ ਸੁਣੇਗਾ, ਉਹ ਵੀ ਹੱਲ ਕਰੇਗਾ ਹੀ, ਕੋਈ ਨਾ ਕਿਸੇ ਦਿਲ 'ਚ ਰਹਿਮ ਹੋਊਗਾ ਜੀ, ਜਾਂ ਕੋਈ ਐਮ ਐਲ ਏ ਬਣੂਗਾ ਜਾਂ ਕੋਈ ਅਫਸਰ ਹੋਊਗਾ, ਡੀ ਐਸ ਪੀ, ਐਸ ਪੀ, ਸਭ ਕੁਝ ਸੁਣਨਗੇ ਨਾ ਵੀ ਮਜਬੂਰ ਹੈ ਬੰਦੇ, ਕੀ ਕਰਿਆ ਜਾਵੇ, ਇਹਨਾਂ ਨੂੰ ਹੱਲ ਕੀਤਾ ਜਾਵੇ ਕੋਈ।
ਜਿਹੜੇ ਐਸ ਐਚ ਓ ਸਾਹਿਬ ਦਾ ਨਾਮ ਲੈ ਰਹੇ ਹੋ ਮਨਜੀਤ ਸਿੰਘ ਦਾ, ਕੀ ਤੁਸੀਂ ਉਹਨਾਂ ਦੇ ਕਿਸੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਸੀ?
ਹਾਂਜੀ, ਨਹੀਂ ਨਹੀਂ ਜੀ, ਡੀਐਸਪੀ, ਐਸਐਸਪੀ, ਆਈਜੀਆਈ ਨਾਲ ਗੱਲ ਕੀਤੀਆਂ ਆ। ਹਾਂ, ਫਿਰ ਮੁੱਖ ਮੰਤਰੀ ਨੂੰ ਵੀ ਚਿੱਠੀਆਂ ਲਿਖੀਆਂ, ਜੋ ਸੀਐਮ ਨੂੰ ਵੀ ਲਿਖੀਆਂ ਚਿੱਠੀਆਂ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਤਲਵੰਡੀ ਨਾਰ ਦੇ ਪਿੰਡ ਵਿੱਚ ਆ, ਤੁਸੀਂ ਦੇਖ ਸਕਦੇ ਹੋ ਗੱਲਬਾਤ ਕੀਤੀ ਗਈ ਹੈ ਇਹਨਾਂ ਵੀਰਾਂ ਦੇ ਵੱਲੋਂ। ਜਿੰਨੇ ਵੀ ਪਰਿਵਾਰ ਨੇ, ਇਸ ਵੇਲੇ ਰਾਹ ਦੀ ਮੁਸ਼ਕਲ ਬਣੀ ਹੋਈ ਆ, ਹਰ ਜਗ੍ਹਾ ਤੇ ਪਹੁੰਚ ਕਰ ਚੁੱਕੇ ਨੇ, ਚਾਹੇ ਉਹ ਕੋਈ ਸਿਵਲ ਅਧਿਕਾਰੀ ਹੋਵੇ ਜਾਂ ਫਿਰ ਪੁਲਿਸ ਦਾ ਕੋਈ ਵੱਡਾ ਅਧਿਕਾਰੀ ਹੋਵੇ, ਕੋਈ ਮੰਤਰੀ ਐਮਐਲਏ ਹੋਵੇ, ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਲੋਕ ਇਕੱਠੇ ਹੋਏ ਨੇ ਕਿਉਂਕਿ ਦੇਖਦੇ ਹਾਂ ਹਾਲਾਤ ਕੁਛ ਇਸ ਕਦਰ ਨੇ, ਜਿਸ ਤਰ੍ਹਾਂ ਇੱਥੇ ਕੋਈ ਘਾਹ ਬੂਟ ਉੱਗਿਆ ਹੋਇਆ, ਬੱਚੇ ਖੇਡਦੇ ਨੇ। ਅੱਜ ਕੱਲ੍ਹ ਬਰਸਾਤਾਂ ਦੇ ਦਿਨਾਂ ਤਾਂ ਇੱਥੋਂ ਸੱਪ ਕਾਢੇ ਤਾਂ ਆਖਰ ਨਿਕਲਦੇ ਰਹਿੰਦੇ ਨੇ, ਜਾਨ ਦਾ ਖਤਰਾ ਵੀ ਬਣਿਆ ਰਹਿੰਦਾ। ਹੁਣ ਤੁਸੀਂ ਹੋਰ ਕਿਤੇ ਪਹੁੰਚਣ ਦੀ ਕੋਸ਼ਿਸ਼ ਕਰੋਗੇ ਇਸ ਤੋਂ ਇਲਾਵਾ?
ਸਾਡੀ ਅਪੀਲ ਹੈ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ, ਬਾਬਾ ਨਸੱਤਰ ਨਸੱਤਰਨਾਥ ਜੀ ਤੇ ਔਰ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਨੂੰ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ। ਹੋਰ
ਤੁਹਾਨੂੰ ਲੱਗਦਾ ਹੈ ਕਿ ਜਿੱਥੇ ਸਰਕਾਰ ਵੀ ਹੱਥ ਨਹੀਂ ਪਾ ਸਕੀ, ਹੁਣ ਇਹ ਜਥੇਬੰਦੀਆਂ ਤੁਹਾਡੇ ਨਾਲ ਮੋਢਾ ਲਾਉਣਗੀਆਂ?
ਹਾਂਜੀ ਹਾਂਜੀ, ਸਾਨੂੰ ਲੱਗਦਾ ਕਿ ਲਾਉਣਗੇ। ਅਸੀਂ ਬਹੁਤ ਉਹਨਾਂ ਦੀਆਂ ਵੀਡੀਓ ਵੇਖਦੇ ਹਾਂ, ਬਹੁਤ ਉਹਨਾਂ ਵੱਡੇ ਵੱਡੇ ਕੰਮ ਕੀਤੇ ਆ। ਸਾਨੂੰ ਹੁਣ ਉਹਨਾਂ 'ਤੇ ਭਰੋਸਾ, ਹੋਰ ਕਿਸੇ 'ਤੇ ਭਰੋਸਾ ਨਹੀਂ ਹੈਗਾ, ਕਿਉਂਕਿ ਸਰਕਾਰਾਂ ਤੱਕ ਵੀ ਜਾ ਕੇ ਵੇਖ ਲਿਆ, ਮੰਤਰੀਆਂ ਤੱਕ ਵੀ ਜਾ ਕੇ ਵੇਖ ਲਿਆ, ਸਾਰੇ ਉੱਚ ਅਧਿਕਾਰੀ ਜਿੰਨੇ ਵੀ S P D S P D ਜਿੰਨੇ ਵੀ ਸਾਰੇ ਤੱਕ ਗਏ ਅਸੀਂ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਦੇਖਦੇ ਹਾਂ ਵੀ ਮੁਸ਼ਕਲ ਤੁਹਾਨੂੰ ਬਹੁਤ ਲੰਬੇ ਸਮੇਂ ਤੋਂ ਬਣੀ ਹੋਈ ਹੈ, ਫਿਰ ਕਿਸ ਤਰ੍ਹਾਂ ਇੱਥੋਂ ਲੰਘਣ ਦਾ ਜਾਂ ਬੀਬੀਆਂ ਘਰ 'ਚ ਅਕਸਰ ਕੰਮਕਾਰ ਕਰਦੀਆਂ, ਕਿਸ ਤਰ੍ਹਾਂ ਮੈਨੇਜ ਕਰਦੇ ਨੇ?
ਬੜਾ ਔਖਾ ਜੀ, ਆ ਪਿੱਛੋਂ ਘਰਾਂ ਤੋਂ ਛੋਟੀ ਗਲੀ ਆਉਂਦੀ ਆ, ਉਹ ਦੀ ਸਾਰਾ ਨੰਗੀ ਦਾ ਨੁੰਗੀ ਦਾ ਵਾ, ਬੜਾ ਔਖਾ ਕੰਮ ਆ। ਜੋ ਵੇਸਟ ਪਾਣੀ ਉਹ ਵੀ ਸਾਡੇ ਘਰੇ ਖਲੋਤਾ ਵਾ, ਜਿੰਨਾ ਵੀ ਉਹ ਗੰਦਾ ਪਾਣੀ ਜਦੋਂ ਦਾ ਇਹਨਾਂ ਨੇ ਵਲਿਆ ਹੁੰਦਾ, ਅਸੀਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ, ਦੱਸ ਨਹੀਂ ਸਕਦੇ ਤੁਹਾਨੂੰ ਅਸੀਂ। ਵਰਕੀ ਇਹਨੂੰ ਜਾਤੀ ਸੂਚਕ ਕਰਾ ਕੇ ਸਬਜ਼ੀ ਵੀ ਬੋਲਦੇ ਰਹੇ, ਬੜਾ ਮਾੜਾ ਚੰਗਾ ਬੋਲਦੇ ਰਹੇ। ਫਿਰ ਆਹ ਵੇਖੋ ਕੋਠੀ ਬਣੀ, ਲੱਖਾਂ ਰੁਪਏ ਲਾਏ, ਇਹ ਵੀ ਇਹਨਾਂ ਨੇ ਖੰਡਰ ਕਰ ਛੱਡੀ ਹੈ। ਜੇ ਕੋਈ ਗੱਡੀ ਲੈਂਦੇ ਉਹ ਵੀ ਅਸੀਂ ਬਾਹਰ ਲਾਉਂਦੇ ਹਾਂ। ਬੜਾ ਬੜਾ ਮੁਸ਼ਕਲ ਹੈ ਸਾਨੂੰ ਜੀ।
ਤੁਹਾਨੂੰ ਵਾਕਿਆ ਹੀ ਲੱਗਦਾ ਕਿ ਇੱਥੇ ਜਾਤੀ ਆਧਾਰਿਤ ਇਹ ਵਿਤਕਰਾ ਬਣਿਆ ਹੋਇਆ ਕਿ ਇੱਕ ਮਜ਼੍ਹਬੀ ਔਰ ਜੱਟ ਪਰਿਵਾਰ ਦਾ?
ਹਾਂਜੀ ਹਾਂਜੀ।
ਅਕਸਰ ਹੀ ਵੇਖਣ ਨੂੰ ਆਉਂਦਾ ਕਿ ਜਦੋਂ ਵੀ ਕੋਈ ਜਥੇਬੰਦੀਆਂ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਤੇ ਧਰਨਾ ਲਾਉਂਦੀਆਂ ਤੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਵਰਤਿਆ ਜਾਂਦਾ। ਹੁਣ ਲੱਗਦਾ ਨਹੀਂ ਆ ਕਿ ਕਿਸੇ ਵੀ ਕਿਸਾਨ ਜਥੇਬੰਦੀ ਨੂੰ ਇੱਥੇ ਪਹੁੰਚਣ ਦੀ ਲੋੜ ਆ? ਕਿਸੇ ਤੱਕ ਪਹੁੰਚ ਕੀਤੀ?
ਅਸੀਂ ਕਿਸਾਨ ਯੂਨੀਅਨ ਨਾਲ ਵੀ ਗਏ ਹਾਂ, ਸਾਡਾ ਪਰਚਾ ਵੀ ਉਹਨਾਂ ਕੈਂਸਲ ਕਰਾਇਆ ਜਿਹੜਾ ਇਹਨਾਂ ਨੇ ਕਰਾਇਆ ਨਾ ਝੂਠਾ ਪਰਚਾ ਨਜਾਇਜ਼, ਸਾਡੀ ਮਾਤਾ ਦੇ ਭਰਜਾਈ ਦੇ ਕੱਪੜੇ ਪਾੜੇ ਆ, ਉਹ ਕਿਸਾਨ ਯੂਨੀਅਨ ਨੇ ਕਰਾਇਆ ਸੀ। ਤੇ ਮੁੜ ਕੇ ਇਹਨਾਂ ਦਾ ਜਿਹੜਾ ਨਾ ਮਨਜੀਤ ਸਿੰਘ, ਇਹਦਾ ਸਹੁਰਾ ਸਾਹਿਬ ਜਾ ਕੇ ਉਹਦੇ ਕੋਲ ਸਰਵਣ ਪੰਧੇਰ ਕੋਲ ਗਿਆ ਵੀ ਚਲੋ ਤੁਸੀਂ ਪਰਚਾ ਕੈਂਸਲ ਕਰਾ ਦੇਣਾ, ਝੂਠਾ ਵਾ, ਤੇ ਪਰ ਬੇਨਤੀ ਹੈ ਵੀ ਸਾਡੀ ਕੰਧਾਂ ਨਾ ਢਵਾਓ, ਸਾਡੀ ਇੱਜ਼ਤ ਰਹਿ ਜਾਊਗੀ। ਉਹ ਕਹਿੰਦਾ ਮੈਂ ਤੁਸੀਂ ਗਲਤ ਕੰਮ ਕੀਤਾ ਵਾ, ਪਰ ਮੁੜ ਕੇ ਵੀ ਜਿਸ ਤਰ੍ਹਾਂ ਆਂਦੇ ਨਾ ਵੀ ਜੱਟ ਭਰਾ ਆਪਸ ਵਿੱਚ ਮਿਲ ਪੈਂਦੇ ਆ, ਮੁੜ ਕੇ ਉਹਨੇ ਕਦਮ ਨਹੀਂ ਚੁੱਕਿਆ। ਉਹ ਫਿਰ ਸਾਨੂੰ ਪਰਚਾ ਕੈਂਸਲ ਕਰਾ ਕੇ ਕਹਿੰਦਾ, ਫਿਰ ਅਸੀਂ ਉਹਦੇ ਨਾਲ ਜਾਣੋਂ ਹਟ ਗਏ ਵੀ ਅਸੀਂ ਕਹਿੰਦੇ ਵੀ ਸਾਡਾ ਬਾਕੀ ਕੰਮ ਵੀ ਕਰੋ। ਕਹਿੰਦਾ ਉਹ ਯਾਰ ਹੁਣ ਔਖਾ ਜਿਹਾ ਕੰਮ ਹੋ ਗਿਆ ਵਾ, ਉਹ ਤਕੜੇ ਬੰਦੇ ਆ, ਤੁਸੀਂ ਮਾਤੜ ਬੰਦੇ ਜੇ।
ਖਰਚਾ ਲੱਗਦਾ ਵਾ। ਪਹਿਲਾਂ ਮੈਂ ਕਿਹਾ ਤੁਸੀਂ ਆਂਦੇ ਵੀ ਕੋਈ ਗੱਲ ਨਹੀਂ, ਖਰਚੇ ਦੀ ਕਿਹੜੀ ਗੱਲ ਆ, ਖਰਚਾ ਨਹੀਂ, ਇਹ ਦੁਨੀਆ ਵਾਲਾ ਖਰਚਾ ਨਹੀਂ ਲੱਗਣ ਦਿੰਦੀਆਂ। ਤੇ ਫਿਰ ਉਹਨਾਂ ਨੇ ਜਾ ਕੇ ਆਖਿਆ ਚਲੋ ਪਰਚਾ, ਬੜੀ ਮਿਹਰਬਾਨੀ ਉਹਨਾਂ ਵੀ ਉਹ ਮਾੜੇ ਨਹੀਂ ਹੈਗੇ, ਪਰਚਾ ਸਾਡਾ ਉਹਨਾਂ ਨੇ ਕੈਂਸਲ ਕਰਾਇਆ ਵਾ। ਬਾਕੀ ਅਸੀਂ ਇਹਨਾਂ ਦੇ ਵੀ ਜੱਟ ਭਰਾ ਸਾਰੇ ਮਾੜੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਛ ਜੱਟ ਭਰਾ ਚੰਗੇ ਵੀ ਹੈਗੇ ਆ। ਬਾਕੀ ਇਹਨਾਂ ਨੇ ਸਾਡੇ ਨਾਲ ਵਧੀਕੀ ਕੀਤੀ, ਸਾਨੂੰ ਜਾਤੀ ਸੂਚਕ ਆ ਕੇ ਸਬਜ਼ੀ ਵੀ ਬੋਲਦੇ ਆ, ਚੂੜੇ ਕਹਿੰਦੇ ਇੱਥੇ, ਕਹਿੰਦੇ ਮਜਬੀਆਂ ਨੇ ਗੰਦ ਪਾਇਆ, ਕੋਈ ਰਸਤਾ ਨਹੀਂ ਦੇਣਾ। ਬਹੁਤ ਮਾੜਾ ਬੋਲਦੇ ਆ ਕੇ ਕਈ ਵਾਰ ਵਰਦੀਆਂ ਦਾ ਆ ਕੇ ਆਪਣੀਆਂ ਦਾ ਰੋਹ ਵੀ ਦਿਖਾਉਂਦੇ ਆ। ਸਾਨੂੰ ਕਹਿੰਦੇ ਆਪਣਾ ਵੇਸਟ ਪਾਣੀ ਇਹ ਜਗ੍ਹਾ ਤੋਂ ਬੰਦ ਕਰੋ।
ਹੁਣ ਤਾਂ ਥੋੜੇ ਦਿਨ ਪਹਿਲਾਂ ਹਾਈ ਕੋਰਟ ਦੇ ਵੱਲੋਂ ਇੱਕ ਐਲਾਨ ਜਾਰੀ ਕਰ ਦਿੱਤਾ ਗਿਆ, ਕੋਈ ਕਿਸੇ ਨੂੰ ਜਾਤੀ ਸੂਚਕ ਸ਼ਬਦ ਬੋਲਦਾ ਹੈ ਤਾਂ ਉਹਦੇ ਲਈ ਕਿਸੇ ਦੀ ਗਵਾਹੀ ਦੀ ਲੋੜ ਨਹੀਂ ਆ, ਤੁਸੀਂ ਡਾਇਰੈਕਟ ਜਾ ਕੇ ਪਟੀਸ਼ਨ ਪਾ ਸਕਦੇ ਹੋ, ਉੱਤੇ ਕਾਰਵਾਈ ਹੋਊਗੀ। ਕਰੋਗੇ ਕੋਈ ਅਜਿਹਾ ਕੰਮ?
ਹਾਂਜੀ, ਕਰਾਂਗੇ ਜੀ, ਜਾ ਕੇ ਅਪੀਲ ਪਾਵਾਂਗੇ ਅਸੀਂ, ਫਿਰ ਦੇਵਾਂਗੇ ਐਪਲੀਕੇਸ਼ਨ ਵੀ ਸਾਡੇ ਤੇ ਆ ਨਾ ਜਾਤੀ ਸੂਚਕ ਸ਼ਬਦ 'ਚ ਬੋਲੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਇਹ ਜਗ੍ਹਾ ਜਿਹੜੀ ਖਾਲੀ ਕਰਾਈ ਜਾਵੇ, ਕਿਉਂਕਿ ਇਕੱਲਾ ਹੁਣ ਰਸਤੇ ਦਾ ਮਸਲਾ ਨਹੀਂ ਸਾਰੇ ਦਾ ਹੀ ਹੈਗਾ, ਇਹ ਜਿਹੜੀ ਜਗ੍ਹਾ ਨਾ ਪੰਚਾਇਤੀ ਆ। ਅਸੀਂ ਕਹਿੰਦੇ ਵੀ ਜਿਹੜੇ ਵੀ ਕੋਈ ਗਰੀਬ ਭਾਈਚਾਰਾ ਉਹਨਾਂ ਨੂੰ ਮਿਲੇ, ਸਾਨੂੰ ਰਸਤਾ ਦੇ ਕੇ ਬਾਕੀ ਉਹਨਾਂ ਨੂੰ ਮਿਲ ਜੇ। ਆਪਾਂ ਨਹੀਂ ਆਂਦੇ ਵੀ ਇਹਨਾਂ ਕੋਲ ਰਵੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਲੋਕ ਪਰੇਸ਼ਾਨ ਹੋਏ ਨੇ, ਜੋ ਇਹ ਮਸਲਾ ਬਣਿਆ ਹੋਇਆ ਸਰਕਾਰਾਂ ਤੱਕ ਪਹੁੰਚ ਕੀਤੀ ਜਾ ਚੁੱਕੀ ਹੈ, ਸੁਣਵਾਈ ਨਹੀਂ ਹੋਈ, ਤਾਂ ਹੁਣ ਸਿੱਖ ਜਥੇਬੰਦੀਆਂ ਔਰ ਵਾਲਮੀਕ ਜਥੇਬੰਦੀਆਂ ਨੂੰ ਜਿਹੜੀ ਆ ਅਪੀਲ ਕੀਤੀ ਗਈ ਆ ਕਿ ਇਸ ਦੇ ਵਿੱਚ ਇਨਵੋਲਵ ਹੋਣ, ਜੋ ਇਹ ਮਸਲਾ ਇਸ ਦਾ ਹੱਲ ਕਰਵਾਇਆ ਜਾਵੇ। ਸਰਕਾਰ ਨਹੀਂ ਸੁਣਦੀ ਤਾਂ ਉਹਦੇ ਕੰਨਾਂ ਤੱਕ ਅਜਿਹੇ ਤਰੀਕੇ ਦੇ ਨਾਲ ਆਵਾਜ਼ ਪਹੁੰਚਾਈ ਜਾਵੇ ਕਿ ਜੋ ਇਹ ਪੰਚਾਇਤੀ ਜਗ੍ਹਾ ਉਹ ਪੰਚਾਇਤ ਦੇ ਹੈਂਡਓਵਰ ਕੀਤੀ ਜਾਵੇ, ਜੋ ਇੱਥੇ ਪ੍ਰਾਈਵੇਟ ਕਬਜ਼ਾ ਕੀਤਾ ਹੋਇਆ ਉਸ ਨੂੰ ਮੁਕਤ ਕੀਤਾ ਜਾਵੇ। ਪਰਿਵਾਰਾਂ ਦੇ ਵੱਲ ਤੁਸੀਂ ਇੱਕ ਝਾਤੀ ਕੈਮਰੇ ਦੀ ਅੱਖ ਤੋਂ ਮਾਰ ਲਓ, ਇਹ ਲੋਕ ਨੇ। ਔਰ ਤੁਹਾਨੂੰ ਇੱਕ ਛੋਟੀ ਜੀ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਹਨਾਂ ਹੀ ਪਰਿਵਾਰਾਂ ਦੇ ਵੱਲੋਂ ਇੱਕ ਵੀਡੀਓ ਵੀ ਵਾਇਰਲ ਕੀਤੀ ਗਈ ਸੀ ਫੇਸਬੁੱਕ ਦੇ ਉੱਪਰ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸ਼ਾਇਦ ਇੱਕ ਮੈਂ ਇੱਕ ਗੱਲ ਕਵਾਂਗਾ ਛੋਟਾ ਜਿਹਾ ਕਿ ਇੱਕ ਦਲਿਤ ਹੋਣਾ ਮੈਨੂੰ ਲੱਗਦਾ ਇੱਕ ਪਾਪ ਹੋ ਚੁੱਕਿਆ, ਦਲਿਤ ਹੋਣਾ ਇੱਕ ਸ਼ਰਾਪ ਹੋ ਚੁੱਕਿਆ, ਗਰੀਬ ਹੋਣਾ ਜਿਹੜਾ ਉਹ ਸ਼ਾਇਦ ਦੁਨੀਆ ਤੇ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਜਦ ਸੁਣਵਾਈ ਨਹੀਂ ਹੁੰਦੀ ਕੋਈ ਵੀ ਇੱਧਰੋਂ ਉੱਧਰੋਂ ਉੱਠ ਕੇ ਦਬਾਉਣ ਦੀ ਕੋਸ਼ਿਸ਼ ਕਰਦਾ। ਹੁਣ ਦੇਖਦੇ ਹਾਂ ਕਿ ਇਹਨਾਂ ਦਾ ਮਸਲਾ ਕਦ ਤੱਕ ਹੱਲ ਹੁੰਦਾ। ਜਿਸ ਅਧਿਕਾਰੀ ਦੇ ਉੱਪਰ ਦੋਸ਼ ਲੱਗੇ ਨੇ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਸਰਪੰਚ ਦੇ ਨਾਲ ਵੀ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਜ਼ਿਲ੍ਹਾ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਹੈਲੋ।
ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਮਨਜੀਤ ਸਿੰਘ ਜੀ ਦੇ ਨਾਲ ਗੱਲ ਹੋ ਰਹੀ, ਸਬ ਇੰਸਪੈਕਟਰ?
ਜੀ ਜੀ ਜੀ।
ਸਰ ਪੱਤਰਕਾਰ ਕਸ਼ਮੀਰ ਸਿੰਘ ਗਿੱਲ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ, ਬੋਲੋ ਭਾਜੀ।
ਸਰ ਇੱਕ ਨਾ ਤਲਵੰਡੀ ਨਾਹਰ ਦਾ ਤੇ ਪੰਚਾਇਤੀ ਜ਼ਮੀਨ ਦਾ ਕੋਈ ਰੌਲਾ ਹੈਗਾ ਜੀ।
ਅੱਛਾ ਜੀ।
ਉਹਦੇ ਵਿੱਚ ਜਿਹੜੇ ਇੱਕ ਪਾਰਟੀ ਨੇ ਤੁਹਾਨੂੰ ਐਲੀਗੇਟ ਕੀਤਾ ਹੋਇਆ।
ਹਾਂਜੀ।
ਮਤਲਬ ਤੁਹਾਡੇ ਨਾਮ ਨੂੰ ਐਲੀਗੇਟ ਕੀਤਾ ਹੋਇਆ ਉਹਦੇ ਵਿੱਚ।
ਅੱਛਾ ਜੀ।
ਕਿ ਉਹਨਾਂ ਦੇ ਕੋਲ ਕਬਜ਼ਾ ਵਾ।
ਠੀਕ ਹੈ ਜੀ।
ਮਤਲਬ ਤੁਹਾਡੇ ਵੱਲੋਂ ਕਿਹਾ ਗਿਆ ਕਿ ਤੁਸੀਂ ਕਬਜ਼ਾ ਕੀਤਾ ਹੋਇਆ ਉਹਦੇ ਉੱਪਰ।
ਅੱਛਾ ਜੀ।
ਅਸੀਂ ਉਹਦੇ ਸਬੰਧ ਦੇ ਵਿੱਚ ਤੁਹਾਡੀ ਵੀ ਕੋਈ ਮਤਲਬ ਪੱਖ ਜਾਣਨਾ ਚਾਹੁੰਦੇ ਸੀ।
ਉਹਦੇ ਵਿੱਚ ਇਦਾਂ ਜੀ ਸਾਡੇ ਅਹ, ਤੁਸੀਂ ਕਿਹੜੀ ਅਖਬਾਰ ਤੇ ਬੋਲ ਰਹੇ ਵੀਰ ਜੀ?
ਮੈਂ sir N D T V Punjab Himachal Haryana.
ਠੀਕ ਹੈ ਜੀ। ਸਾਡੇ ਇਦਾਂ ਜੀ ਉੱਥੇ ਪੰਜਾਹ ਸੱਠ ਸਾਲ ਤੋਂ ਸਾਡੇ ਬਜ਼ੁਰਗਾਂ ਦਾ ਪੁਸ਼ਤੈ ਪੁਸ਼ਤੈਨਨ ਜਿਹੜਾ ਕਬਜ਼ਾ ਚੱਲਦਾ ਆ ਰਿਹਾ ਜੀ ਪੁਰਾਣਾ ਪਾਕਿਸਤਾਨ ਤੋਂ।
ਜੀ ਸਰ।
ਠੀਕ ਹੈ ਜੀ। ਸਾਡੀ ਉੱਥੇ ਖੇਤੀ ਹੁੰਦੀ ਰਹੀ ਹੈ, ਉੱਥੇ ਸਾਡੀ ਮੋਟਰ ਲੱਗੀ ਹੈ, ਉੱਥੇ ਸਾਡਾ ਚਾਰ ਦੀਵਾਰੀ ਹੋਈ ਹੈ, ਸਾਡਾ ਕ- ਕਮਰਾ ਬਣਿਆ, ਮੀਟਰ ਵਗੈਰਾ ਲੱਗਾ ਹੋਇਆ।
ਜੀ। ਜੀ।
ਤੇ ਉਹਦੇ ਵਿੱਚ ਸਾਡੇ ਕੋਲ ਡਿਗਰੀ ਹੈ ਸਿਵਲ ਕੋਰਟ ਦੀ।
ਜੀ ਜੀ।
ਠੀਕ ਹੈ ਜੀ।
ਜੀ।
ਤੇ ਉਹਦੇ ਵਿੱਚ ਹਾਂਜੀ ਸਾਡਾ ਪੁਰਾਣਾ ਸਾਡੇ ਬਜ਼ੁਰਗਾਂ ਦਾ ਚੱਲਦਾ ਰਿਹਾ, ਤਾਂ ਉਸ ਤੋਂ ਬਾਅਦ ਸਾਡੀ ਮਾਤਾ ਜੀ ਦੇ ਨਾਂ ਤੇ ਡਿਗਰੀ ਹੋਈ ਹੈ ਜੀ।
ਜੀ ਸਰ।
ਹਾਂ, ਔਰ ਉਹ ਜਿਹੜੇ ਬੰਦੇ ਐਲੀਗੇਟ ਕਰ ਰਹੇ ਆ, ਉਹਨਾਂ ਬੰਦਿਆਂ ਦੇ ਪਿਛਲੇ ਬੰਨੇ ਘਰ ਨੇ, ਉਹਨਾਂ ਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਕਾਫੀ ਜਗ੍ਹਾ ਤੇ।
ਜੀ।
ਤੇ ਉਹਨਾਂ ਨੂੰ ਆਲਰੇਡੀ ਹੀ ਉਹਨਾਂ ਨੂੰ ਰਸਤੇ ਲੱਗ ਰਹੇ ਨੇ ਜਿਹੜੇ ਜੋ ਮਤਲਬ ਗਵਰਨਮੈਂਟ ਨੇ ਲੀਕੇ ਨੇ ਰਸਤੇ।
ਠੀਕ ਹੈ ਜੀ।
ਹਾਂ।
ਤੋ ਸਰ ਜਿਹੜਾ ਉਹਨਾਂ ਦੇ ਵੱਲੋਂ ਜਲੰਧਰ ਡਿਵੀਜ਼ਨ ਤੋਂ ਕੇਸ ਜਿਹੜਾ ਉਹਨਾਂ ਦੇ ਹੱਕ 'ਚ ਹੋਇਆ ਗਿਆ ਵੀ।
ਉਹ ਤੇ ਵੇਖੋ ਜੀ, ਜਿਹੜਾ ਡਿਵੀਜ਼ਨ ਦੇ ਹੱਕ 'ਚ ਹੋਇਆ, ਉਸ ਤੋਂ ਬਾਅਦ ਸਾਡੀ ਡਿਗਰੀ ਹੋ ਗਈ ਨਾ, ਅਸੀਂ ਕੋਰਟ ਦੇ ਵਿੱਚ ਜਿਹੜੀ ਹੈ ਕਿ ਆਪਣੀ ਫਰਿਆਦ ਕੀਤੀ ਨਾ ਵੀ ਸਾਨੂੰ ਹਰਾਸਮੈਂਟ ਹੋ ਰਹੀ ਹੈ, ਤੇ ਕੋਰਟ ਨੇ ਸਾਨੂੰ ਡਿਗਰੀ ਜਿਹੜੀ ਸਾਡੇ ਹੱਕ 'ਚ ਕੀਤੀ ਹੋਈ ਹੈ।
ਜੀ ਜੀ। ਠੀਕ ਹੈ ਸਰ।
ਹਾਂਜੀ।
ਠੀਕ ਹੈ ਸਰ, thank you ਜੀ। ਤਲਵੰਡੀ ਨਾਹਰ ਦੇ ਮਸਲੇ ਨੂੰ ਲੈ ਕੇ ਅਸੀਂ ਡੀਡੀਪੀ ਆਫਿਸ ਦੇ ਵਿੱਚ ਬੈਠੇ ਹੋਏ ਹਾਂ। ਸਾਡੇ ਨਾਲ ਡਾਕਟਰ ਸੰਦੀਪ ਮਲਹੋਤਰਾ ਜੀ ਨੇ। ਸਰ, ਇੱਕ ਤਲਵੰਡੀ ਨਾਹਰ ਦੇ ਵਿੱਚ ਮਸਲਾ ਪੰਚਾਇਤੀ ਜ਼ਮੀਨ ਦਾ, ਘਰ ਵਾਲਿਆਂ ਨੂੰ ਲੰਘਣ ਦੀ ਵੀ ਪ੍ਰੋਬਲਮ ਆ ਕਿਉਂਕਿ ਬਹੁਤ ਸਾਰੇ ਗਰੀਬ ਘਰ ਨੇ ਉੱਥੇ ਜਿੰਨੇ ਵੀ ਰਹਿੰਦੇ ਨੇ, ਇੱਕ ਪ੍ਰਾਈਵੇਟ ਸੈਕਟਰ ਦੇ ਕਬਜ਼ੇ ਦੇ ਵਿੱਚ ਆ, ਜਦ ਕਿ ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਉਹ ਕੇਸ ਨੂੰ ਜਿੱਤ ਚੁੱਕੇ ਨੇ।
ਅ, ਜਿਵੇਂ ਕਿ ਤੁਸੀਂ ਮੈਨੂੰ ਕਾਗਜ਼ ਵਿਖਾਏ, ਉਹ ਜਿਹੜਾ ਫੈਸਲਾ ਹੈ ਉਹ ਸਾਡੇ ਡਿਵੀਜ਼ਨ ਆਫਿਸ 'ਚੋਂ ਹੋਇਆ, ਪੰਜਾਬ ਪੰਚਾਇਤੀ ਅ, Punjab Village Common Land Act ਦੇ ਸੈਕਸ਼ਨ ਗਿਆਰਾਂ ਅਧੀਨ, ਜਿਸ ਵਿੱਚ ਸਿਰਫ ਮਾਲਕ ਘੋਸ਼ਿਤ ਕੀਤਾ ਗਿਆ ਪੰਚਾਇਤ ਨੂੰ। ਉਸ ਤੋਂ ਅਗਲਾ ਸਟੈਪ ਇਹ ਹੈ ਕਿ ਵੀ ਡੀਡੀਪੀਓ ਕਮ ਕਲੈਕਟਰ ਲੈਂਡਸ ਦੀ ਅਦਾਲਤ ਵਿੱਚ ਸੈਕਸ਼ਨ ਸੱਤ 'ਚ ਕੇਸ ਪਾਉਣਾ ਹੁੰਦਾ, ਜਿਸ ਤੋਂ ਬਾਅਦ ਅਸੀਂ ਬੇਦਖਲੀ ਕਰਦੇ ਹਾਂ ਨਿਯਮਾਂ ਅਨੁਸਾਰ। ਬੇਦਖਲੀ ਦੇ ਹੁਕਮ ਜਾਰੀ ਕਰਨ ਉਪਰੰਤ ਅਸੀਂ ਦਖਲ ਜਾਰੀ ਕਰਦੇ ਹਾਂ, ਜਿਹੜਾ ਰੈਵਨਿਊ ਡਿਪਾਰਟਮੈਂਟ ਦੀ ਮਦਦ ਨਾਲ ਉਹ ਜ਼ਮੀਨ ਦਾ ਕਬਜ਼ਾ ਜਿਹੜੀ ਵੀ ਨਜਾਇਜ਼ ਕਬਜ਼ੇ ਹੇਠ ਹੁੰਦੀ ਆ, ਉਹਦਾ ਪੰਚਾਇਤ ਨੂੰ ਕਬਜ਼ਾ ਦਵਾਈਦਾ।
ਸਰ, ਜਿਨ੍ਹਾਂ ਵੱਲੋਂ ਕਬਜ਼ਾ ਕੀਤਾ ਗਿਆ, ਦੱਸਿਆ ਜਾਂਦਾ ਹੈ ਕਿ ਪੁਲਿਸ ਮੁਲਾਜ਼ਮ ਨੇ, ਅਗਰ ਉਹ ਦੋਸ਼ੀ ਪਾਏ ਜਾਂਦੇ ਨੇ ਤਾਂ ਜਿਹੜਾ ਤੁਹਾਡਾ ਮਹਿਕਮਾ ਉਹ ਕਿਸ ਤਰ੍ਹਾਂ ਦੀ ਕਾਰਵਾਈ ਉਹਦੇ ਉੱਪਰ ਕਰੇਗਾ?
ਮੇਰੇ ਧਿਆਨ 'ਚ ਤੁਸੀਂ ਲਿਆਂਦਾ ਕਿ ਉਹ ਪੁਲਿਸ ਵਿੱਚ ਹਨ, ਮੈਨੂੰ ਇਸ ਬਾਰੇ ਨਹੀਂ ਪਤਾ, ਪਰ ਜੋ ਐਜ਼ ਪਰ ਪ੍ਰੋਸੀਜਰ ਇਹ ਹੈ ਕਿ ਜਦੋਂ ਅਸੀਂ ਬੇਦਖਲੀ ਕਰਦੇ ਹਾਂ, ਉਸ ਦੇ ਨਾਲ ਹੀ ਅਸੀਂ ਪਿਛਲੇ ਕੁਝ ਸਮੇਂ ਦਾ ਵੀਹ ਗੁਣਾ ਅ, ਚਲੰਤ ਠੇਕੇ ਦੇ ਆਧਾਰ 'ਤੇ ਫਾਈਨ ਵੀ ਪਾਉਂਦੇ ਹਾਂ, ਜਿਹਦੀ ਰਿਕਵਰੀ ਕੀਤੀ ਜਾਂਦੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਕਿਸੇ ਜਲੰਧਰ ਦੇ ਡਿਵੀਜ਼ਨ ਤੋਂ ਜਿਹੜਾ ਕੇਸ ਜਿੱਤੇ ਹੋਏ ਨੇ, ਹੁਣ ਤੁਹਾਡੇ ਤੱਕ ਪਹੁੰਚੇਗਾ, ਫਿਰ ਤੁਸੀਂ ਉਹਨਾਂ ਨੂੰ ਹੈਂਡਓਵਰ ਕਰਵਾਓਗੇ। ਉਸ ਤੋਂ ਪਹਿਲਾਂ ਕੀ ਹੱਲ ਹੈ ਕਿ ਜਿਹੜਾ ਘਰ ਵਾਲੇ ਲੰਘਣ ਤੋਂ ਵੀ ਤੰਗ ਨੇ, ਪਾਣੀ ਦੀ ਵੀ ਪ੍ਰੋਬਲਮ ਉਹਨਾਂ ਨੂੰ ਆ ਰਹੀ ਆ, ਉਸ ਤੋਂ ਪਹਿਲਾਂ ਉਹਨਾਂ ਦਾ ਕੋਈ ਹੱਲ ਕੀਤਾ ਜਾ ਸਕਦਾ?
ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪੇਂਡੂ ਏਰੀਏ 'ਚ ਪ੍ਰੋਬਲਮ ਹੈ, ਸਾ ਤਲਵੰਡੀ ਨਾਹਰ ਦੀ ਖਾਸ ਤੌਰ 'ਤੇ ਗੱਲ ਕਰ ਲਈਏ ਤਾਂ ਇਹ ਰਮਦਾਸ ਬਲਾਕ ਦੇ ਅਧੀਨ ਆਉਂਦਾ। ਉੱਥੇ ਸਾਡੇ ਬੀ ਡੀ ਪੀ ਓ ਤੈਨਾਤ ਨੇ। ਜੇ ਕਿਸੇ ਨੂੰ ਪ੍ਰੋਬਲਮ ਹੈ, ਉਹ ਆਪਣੀ ਰਿਟਨ ਕੰਪਲੇਂਟ ਦੇਣ ਤਾਂ ਕਿ ਮੈਡਮ ਨਿਯਮਾਂ ਅਨੁਸਾਰ ਐਕਸ਼ਨ ਲੈ ਕੇ ਉਹਨਾਂ ਦੀ ਸਮੱਸਿਆ ਦੂਰ ਕਰ ਸਕਣ।
ਸਰ, ਜਿਹੜੇ ਜਲੰਧਰ ਆਫਿਸ ਤੋਂ ਇਹ ਕੇਸ ਉਹਨਾਂ ਦੇ ਹੱਕ ਦੇ ਵਿੱਚ ਹੋਇਆ ਪੰਚਾਇਤ ਦੇ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿਸੇ ਅਗਲੇ ਮਹਿਕਮੇ ਨੂੰ ਫਾਰਵਰਡ ਕਰਨਾ?
ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਡਿਕਲੇਅਰ ਕਰਨਾ ਸੀ। ਜਿਨ੍ਹਾਂ ਨੇ ਵੇਖੋ ਫੈਸਲਾ ਕਰਵਾਇਆ, ਉਹ ਉਹਨਾਂ ਨੂੰ ਇਹ ਵੀ ਜਾਣਕਾਰੀ ਜ਼ਰੂਰ ਦਿੱਤੀ ਹੋਊਗੀ ਕਿ ਸੈਕਸ਼ਨ ਸੈਵਨ 'ਚ ਵੀ ਜਾਣਾ ਹੁੰਦਾ। ਬਾਕੀ ਤੁਸੀਂ ਸਾਡੇ ਧਿਆਨ 'ਚ ਲਿਆਂਦਾ ਦੋ ਹਜ਼ਾਰ ਸੋਲਾਂ ਦਾ ਕੇਸ, ਅਸੀਂ ਵੇਖ ਲੈਂਦੇ ਹਾਂ ਕਿ ਪਹਿਲੋਂ ਕੇਸ ਪਾਇਆ ਗਿਆ ਕਿ ਨਹੀਂ। ਜੇ ਪਾਇਆ ਗਿਆ ਹੋਊਗਾ ਤਾਂ ਅਸੀਂ ਫਾਲੋਅਪ ਕਰ ਲੈਂਦੇ ਉਹਦਾ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਤਲਵੰਡੀ ਨਾਹਰ ਦੇ ਮਸਲੇ ਨੂੰ ਲੈ ਕੇ ਅਸੀਂ ਡੀਡੀਪੀ ਆਫਿਸ ਦੇ ਵਿੱਚ ਪਹੁੰਚੇ ਹੋਏ ਸੀਗੇ, ਗੱਲਬਾਤ ਕੀਤੀ ਗਈ ਹੈ। ਇਹਨਾਂ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਇਸ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਏਗੀ। ਕੇਸ ਨੂੰ ਧਿਆਨ ਵਿੱਚ ਲਿਆ ਕੇ ਜਲਦ ਤੋਂ ਜਲਦ ਪੰਚਾਇਤ ਦੇ ਜਿਹੜੀ ਆ ਹੈਂਡਓਵਰ ਕਰਵਾ ਦਿੱਤਾ ਜਾਵੇਗਾ। ਦੇਖਦੇ ਰਹੋ N T V Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।